ਆ ਜਾਓ ਯਾਰ, ਸਾਥ ਦਿਆ ਕਰੋ, ਕਿਉਂਕਿ ਕਬੱਡੀ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਬਹੁਤ ਦੁਖਦਾਈ ਖਬਰਾਂ ਕਬੱਡੀ ਜਗਤ ਲਈ ਆ ਰਹੀਆਂ ਨੇ। ਕਬੱਡੀ ਕੱਲਾ ਖਿਡਾਰੀਆਂ ਦਾ, ਕਮੈਂਟੇਟਰਾਂ ਦੇ ਪਰਿਵਾਰ ਨਹੀਂ ਪਾਲਦੀ, ਕਬੱਡੀ ਦੇ ਸਿਰ ਤੇ ਬਹੁਤ ਪਰਿਵਾਰ ਪਾਲਦੇ ਨੇ। ਕਬੱਡੀ ਉਹ ਖੇਡ ਹੈ ਜਿਹੜੀ ਵਿਦੇਸ਼ਾਂ ਦੇ ਵਿੱਚੋਂ ਹਰ ਇੱਕ ਸਾਲ ਕਰੋੜਾਂ ਰੁਪਈਆ ਪੰਜਾਬ ਦੀ ਦੀ ਧਰਤੀ ਤੇ ਲੈ ਆਉਂਦੀ ਹੈ। ਸਾਡੇ ਐਨਆਰਆਈ ਭਰਾ ਮੇਰੇ ਵੀਰੋ ਆਪਾ ਵਾਰਦੇ ਨੇ, ਜਿਹਦੇ ਨਾਲ ਪੰਜਾਬ ਤਰੱਕੀ ਕਰਦਾ ਹੈ। ਐਡੀਆਂ ਵੱਡੀਆਂ ਆਫਤਾਂ ਆਉਂਦੀਆਂ ਨੇ ਪੰਜਾਬ ਤੇ, ਸਾਡੇ ਵਿਦੇਸ਼ਾਂ 'ਚ ਰਹਿੰਦੇ ਭਰਾ ਹਿੱਕ ਤਾਣ ਕੇ ਖੜ ਜਾਂਦੇ ਆ ਕਿ ਅਸੀਂ ਤੁਹਾਡੇ ਆ, ਸਾਡਾ ਪੰਜਾਬ ਹੈ, ਅਸੀਂ ਲੜਾਂਗੇ, ਅਸੀਂ ਮਰਾਂਗੇ, ਅਸੀਂ ਖੜਾਂਗੇ, ਪੰਜਾਬ ਦਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਪਰ ਕਬੱਡੀ ਲਈ ਵੀ ਉਹ ਐਂ ਖੜਦੇ ਆ, ਪਰ ਉਹਨਾਂ ਦੇ ਮਨ ਦੇ ਵਿੱਚ ਸੋਗ ਦੀ ਲਹਿਰ ਹੈ। ਤੜਕੇ ਪੜ੍ਹੀ ਹੋਣੀ ਹੈ ਖਬਰ, ਇੰਗਲੈਂਡ ਫੈਡਰੇਸ਼ਨ ਨੇ ਬੰਦ ਕਰਤੇ ਇੱਕ ਸਾਲ ਲਈ ਕਬੱਡੀ ਦੇ ਮੈਚ। ਕੁਝ ਦਾ ਕਾਰਨ ਹੋਊਗਾ, ਕੁਝ ਦਾ ਕਾਰਨ ਹੋਊਗਾ, ਕਿਸੇ ਦਾ ਕਸੂਰ ਤਾਂ ਹੋਣਾ ਹੀ ਆ। ਉਹ ਸੰਧੂਆ ਆ ਜਾ ਕੇਰਾਂ।
ਦੀ ਕੀਤੀ ਜਾਣੀ ਹੈ ਤੇ ਫੇਰ ਦੇਖ ਲਓ ਵੀ ਮਾਹੌਲ ਜਿਵੇਂ ਕਹਿੰਦਾ ਹੁੰਦਾ ਵੀ ਥੋੜਾ ਸਖਤ ਹੁੰਦਾ ਜਾਂਦਾ ਹੈ, ਸੋ ਸਾਨੂੰ ਥੋੜਾ ਸੋਚਣਾ ਪੈਣਾ ਹੈ। ਔਰ ਉਧਰ ਵਿਦੇਸ਼ਾਂ ਦੀਆਂ ਫੈਡਰੇਸ਼ਨਾਂ ਨੇ ਵੀ ਸਖਤ ਫੈਸਲੇ ਲਏ ਹੈ, ਸੋ ਇਹਦੇ ਬਾਰੇ ਵੀ ਵਿਸਥਾਰ ਸਹਿਤ ਅੱਜ ਨਹੀਂ ਗੱਲ ਕਰਾਂਗੇ ਔਰ ਥੋੜੀ ਜਾਣਕਾਰੀ ਲੈ ਕੇ ਵੀ ਕੀ ਹੋਇਆ, ਕਿਉਂ ਹੋਇਆ, ਔਰ ਫਿਰ ਸਾਰਿਆਂ ਨੂੰ ਦੱਸਾਂਗੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ, ਆਪਾਂ ਥੋੜੇ ਆਪਣੇ ਆਪ ਨੂੰ ਸੰਭਾਲੀਏ, ਥੋੜਾ ਜਿਹਾ ਆਪਣੇ ਆਪ ਦੇ ਵਿੱਚ ਚੇਂਜ ਲੈ ਕੇ ਆਈਏ, ਥੋੜਾ ਜਿਹਾ ਆਪਣੇ ਆਪ ਨੂੰ ਮੇਰੇ ਵੀਰੋ ਖੇਡ ਕਬੱਡੀ ਪ੍ਰਤੀ ਸੋਸ਼ਲ ਕਰੀਏ ਔਰ ਆਪਣੇ ਵੀ ਜਿਹੜੇ ਫਰਜ਼ ਨੇ ਔਰ ਆਪਾਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਫਿਰ।